ਸਾਡੇ ਅੱਜ ਦੀ ਵੀਡੀਓ ਦਾ ਕੁਐਸਚਨ ਹੈ, ਇੱਕ 3 ਫੇਜ਼ 50 ਹਰਟਜ਼ 8 ਪੋਲ ਦੀ synchronous motor ਦੀ ਸਪੀਡ ਗਿਆਤ ਕਰੋ। Synchronous motor ਉਹ ਸਪੀਡ ਹੈ ਜਿਸ ਦੀ ਜਿਹੜੀ ਸਪੀਡ ਹੈਗੀ ਆ, ਉਹ ਸਟੇਟਰ ਦਾ ਜਿਹੜਾ ਰੋਟੇਟਿੰਗ ਮੈਗਨੈਟਿਕ ਫੀਲਡ ਹੈ, ਉਸ ਦੇ ਬਰਾਬਰ ਹੁੰਦੀ ਹੈ। ਸੋ ਇਸ ਦੇ ਵਿੱਚ 3 ਫੇਜ਼ 50 ਹਰਟਜ਼ 8 ਪੋਲ ਦੀ synchronous motor ਦੀ ਸਪੀਡ ਪੁੱਛੀ ਗਈ ਹੈ। ਸੋ ਪਹਿਲਾਂ ਅਸੀਂ ਇਸ ਦਾ ਫਾਰਮੂਲਾ ਲਿਖਦੇ ਹਾਂ। ਸਿੰਕ੍ਰੋਨਸ ਜਿਹੜੀ ਸਪੀਡ ਹੈ, ਜਿਸ ਨੂੰ ਅਸੀਂ NS ਨਾਲ ਸ਼ੋ ਕਰਦੇ ਹਾਂ, F frequency into 120 ਬਟਾ ਪੋਲ। ਸੋ ਇੱਥੇ ਸਾਡੇ ਕੋਲ ਜਿਹੜੀ ਫ੍ਰੀਕੁਐਂਸੀ ਆ, ਉਹ 50 ਹਰਟਜ਼ ਗੁਣਾ 120 ਔਰ ਪੋਲ ਕਿੰਨੇ ਕਹੇ ਗਏ ਆ? 8 ਪੋਲ ਕਹੇ ਗਏ ਆ, ਡਿਵਾਈਡਡ ਬਾਈ 8। ਸੋ ਅਸੀਂ ਇਸ ਨੂੰ ਜਦੋਂ ਸੋਲਵ ਕਰਾਂਗੇ ਤਾਂ ਜਿਹੜਾ 8 ਨੂੰ ਡਿਵਾਈਡ ਕਰਦੇ ਆ ਇੱਥੇ, ਤਾਂ ਇਹ 15 ਤੇ ਡਿਵਾਈਡ ਹੋਏਗਾ, 15 8 120। ਸੋ ਇਸ ਨੂੰ ਅਸੀਂ ਜਦੋਂ 15 ਨੂੰ ਜਿਹੜਾ 5 ਨਾਲ ਮਲਟੀਪਲਾਈ ਕਰਦੇ ਹਾਂ, 15 5 75 ਔਰ ਇਹ ਸਿਫਰ ਇਸ ਦੇ ਨਾਲ ਲੱਗ ਜੇਗੀ, ਤਾਂ ਜਿਹੜਾ 750 ਹੈਗਾ, ਇਹ RPM ਹੈ ਜਿਹੜੇ ਸਿੰਕ੍ਰੋਨਸ ਸਪੀਡ ਹੈਗੀ ਆ ਇਸ ਮੋਟਰ ਦੀ। 750 RPM synchronous motor ਦੀ ਸਪੀਡ ਹੈਗੀ ਆ। ਇਹ ਇਸ ਦਾ ਆਨਸਰ ਹੈ।